ਪਟਿਆਲਾ ਦੇ ਵਿੱਚ ਸੜਕਾਂ ਤੇ ਉਸ ਸਮੇਂ ਦਹਿਸ਼ਤ ਭੱਜਦੀ ਹੋਈ ਤੇਜ਼ ਰਫ਼ਤਾਰ ਦੇ ਵਿੱਚ ਦਿਖਾਈ ਦਿੱਤੀ, ਜਦੋਂ ਇੱਕ ਹਰਿਆਣਾ ਨੰਬਰ ਦੀ ਕਾਰ ਵੱਲੋਂ ਕਈ ਲੋਕਾਂ ਨੂੰ ਟੱਕਰ ਮਾਰੀ ਗਈ, ਕਈਆਂ ਨੂੰ ਕੁਚਲ ਦਿੱਤਾ ਗਿਆ, ਕਈਆਂ ਨੂੰ ਜ਼ਖਮੀ ਕਰ ਦਿੱਤਾ ਗਿਆ। ਪਰ ਫਿਰ ਵੀ ਇਹ ਕਾਰ ਜੋ ਹਰਿਆਣਾ ਨੰਬਰ ਦੀ ਸੀ, ਜਿਸ ਨੂੰ ਛੋਟੀ ਉਮਰ ਦੇ ਦੋ ਨੌਜਵਾਨ ਚਲਾ ਰਹੇ ਸਨ, ਉਹਨਾਂ ਵੱਲੋਂ ਰੋਕਿਆ ਨਹੀਂ ਗਿਆ। ਕਈ ਕਿਲੋਮੀਟਰਾਂ ਤੱਕ ਲੋਕਾਂ ਵੱਲੋਂ ਇਸ ਗੱਡੀ ਦਾ ਪਿੱਛਾ ਕੀਤਾ ਗਿਆ ਤੇ ਇਸੇ ਦੌਰਾਨ ਗੱਡੀ ਦੇ ਸਾਹਮਣੇ ਜੋ ਵੀ ਆਉਂਦਾ, ਇਹ ਕਾਰ ਚਾਲਕ ਉਸ ਨੂੰ ਸਬਜ਼ੀ ਦੀ ਤਰ੍ਹਾਂ ਚੱਕ ਚੱਕ ਕੇ ਪਰੇ ਮਾਰਦੇ, ਜਿਵੇਂ ਉਹਨਾਂ ਦੇ ਵਿੱਚ ਜਾਨ ਹੀ ਨਾ ਹੋਵੇ। ਤੇ ਇੱਥੇ ਇਸ ਗੱਡੀ ਦਾ ਪਿੱਛਾ ਕਰ ਰਹੇ ਲੋਕਾਂ ਵੱਲੋਂ ਵੀ ਰੌਲਾ ਪਾ ਪਾ ਕੇ ਗੱਡੀ ਦੇ ਮੂਹਰੇ ਆ ਰਹੇ ਲੋਕਾਂ ਨੂੰ ਅਗਾਹ ਕੀਤਾ ਜਾ ਰਿਹਾ ਸੀ ਕਿ ਇਸ ਗੱਡੀ ਤੋਂ ਪਿੱਛੇ ਹਟ ਜਾਓ, ਇਹ ਪਿੱਛੇ ਵੀ ਕਈ ਲੋਕਾਂ ਨੂੰ ਟੱਕਰ ਮਾਰ ਕੇ ਆਈ ਹੈ। ਦੱਸ ਦਈਏ ਕਿ ਕਾਫੀ ਜ਼ਿਆਦਾ ਗਲਤ ਡਰਾਈਵਿੰਗ ਕਰ ਰਹੇ ਇਸ ਕਾਰ ਚਾਲਕ ਨੂੰ ਕਈ ਥਾਂ ਤੇ ਲੋਕਾਂ ਵੱਲੋਂ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਸ਼ੀਸ਼ੇ ਵੀ ਤੋੜੇ ਗਏ, ਪਰ ਫਿਰ ਵੀ ਇਸ ਕਾਰ ਚਾਲਕ ਨੇ ਕਾਫੀ ਜ਼ਿਆਦਾ ਗਲਤ ਡਰਾਈਵਿੰਗ ਕਰਦੇ ਲੋਕਾਂ ਦੀ ਜਾਨ ਨੂੰ ਖਤਰੇ ਦੇ ਵਿੱਚ ਪਾਇਆ ਅਤੇ ਸੜਕਾਂ ਤੇ ਇਸ ਤਰ੍ਹਾਂ ਲੋਕਾਂ ਦੇ ਵਿੱਚ ਦਹਿਸ਼ਤ ਮਚਾਈ ਕਿ ਦੇਖਣ ਵਾਲੇ ਵੀ ਹੈਰਾਨ ਰਹਿ ਗਏ। ਇਹ ਕਾਰ ਜਿੱਥੋਂ ਵੀ ਗੁਜ਼ਰਦੀ, ਉੱਥੇ ਲੋਕਾਂ ਦਾ ਲਹੂ ਲੁਹਾਨ ਹੋਇਆ ਅਤੇ ਸਮਾਨ ਟੁੱਟਦਾ ਹੋਇਆ ਗਿਰਿਆ ਹੋਇਆ ਹੀ ਨਜ਼ਰ ਆ ਰਿਹਾ ਸੀ। ਅਤੇ ਇਹਨਾਂ ਨੌਜਵਾਨਾਂ ਨੂੰ ਅਖੀਰ ਇੱਕ ਜਗ੍ਹਾ ਤੇ ਜਾ ਕੇ ਰੋਕਿਆ ਗਿਆ, ਜਿੱਥੇ ਕਿ ਇਹ ਤਿੰਨਾਂ ਦੇ ਵਿੱਚੋਂ ਇੱਕ ਨੌਜਵਾਨ ਭੱਜਣ ਦੇ ਵਿੱਚ ਕਾਮਯਾਬ ਹੋਇਆ ਅਤੇ ਦੋ ਨੂੰ ਪੁਲਿਸ ਵੱਲੋਂ ਮੌਕੇ ਤੇ ਹੀ ਕਾਬੂ ਕਰ ਲਿਆ ਗਿਆ ਤੇ ਅਗਲੇਰੀ ਕਾਰਵਾਈ ਦੇ ਲਈ ਅੱਗੇ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਦੱਸ ਦਈਏ ਕਿ ਇਸ ਘਟਨਾ ਤੋਂ ਬਾਅਦ ਇਲਾਕੇ ਦੇ ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਦਹਿਸ਼ਤ ਹੈ ਅਤੇ ਇਸ ਹਰਿਆਣਾ ਨੰਬਰ ਕਾਰ ਦੇ ਬਾਰੇ ਲੋਕ ਜਾਣਨਾ ਚਾਹੁੰਦੇ ਨੇ ਕਿ ਆਖਰ ਇਹਨਾਂ ਨੌਜਵਾਨਾਂ ਨੇ ਕੋਈ ਨਸ਼ਾ ਕੀਤਾ ਹੋਇਆ ਸੀ ਜਾਂ ਫਿਰ ਅਜਿਹਾ ਕੀ ਹੋਇਆ ਕਿ ਇਹਨਾਂ ਨੇ ਇਸ ਤਰ੍ਹਾਂ ਸੜਕਾਂ ਤੇ ਮੌਤ ਦਾ ਤਾਂਡਵ ਕੀਤਾ। ਆਓ ਦੇਖੋ ਤੁਸੀਂ ਵੀ ਇਹ ਪੂਰੀ ਵੀਡੀਓ ਤੇ ਇਸ ਤਰ੍ਹਾਂ ਦੀਆਂ ਤੇ ਹੋਰ ਤਾਜ਼ਾ ਖਬਰਾਂ ਦੇ ਲਈ Swag Punjab Tv ਨੂੰ ਸਬਸਕ੍ਰਾਈਬ ਕਰ ਲੈਣਾ ਤੇ ਨੋਟੀਫਿਕੇਸ਼ਨ ਬੈਲ ਆਲ ਤੇ ਸਿਲੈਕਟ ਕਰ ਲੈਣੀ, ਤਾਂ ਕਿ ਇਸ ਤਰ੍ਹਾਂ ਦੀਆਂ ਤੇ ਹੋਰ ਖਾਸ ਵੀਡੀਓਜ਼ ਤੁਹਾਡੇ ਤੱਕ ਪਹੁੰਚਦੀਆਂ ਰਹਿਣ ਸਭ ਤੋਂ ਪਹਿਲਾਂ। ਹੁਣ ਦੇਖੋ ਇਹ ਵੀਡੀਓ।
ਓ ਰੁਕ ਜਾ ਭੈਣ ਚ- ਓਏ ਓਏ ਓਏ, ਓ ਰੋਕਦੀ ਭੈਣ ਚ, ਫੜੋ ਨੂੰ ਭੈਣ। ਓਏ ਲਾੜਿਓ ਲਾੜਿਓ ਮਾਰੋ ਲਾੜਿਓ। ਆ ਬੰਦਾ ਜੀ ਕਾਂਡ ਕਰਕੇ। ਆ ਦੇਖੋ ਜੀ, ਬੱਸ ਸਟੈਂਡ ਕੋਲ, ਪੁਰਾਣੇ ਬੱਸ ਸਟੈਂਡ ਕੋਲ ਜਿਹੜਾ ਬੰਦਾ ਵਿੱਚ ਆ ਰਿਹਾ ਉਹਨੂੰ ਉਡਾ ਰਹੇ ਨੇ। ਕੋਈ ਨਹੀਂ, ਕੋਈ ਨਹੀਂ, ਉਹ ਸਾਰੀ ਵੀਡੀਓ ਹੈਗੀ, ਉਹ ਸਾਰੀ ਸਾਰੀ ਵੀਡੀਓ ਹੈਗੀ, ਕੋਈ ਨਹੀਂ, ਉਹ ਪਰੇ ਹੋ ਜਾ, ਬੇਫਿਕਰ ਰਹਿ ਵੀਰੇ। ਮੈਂ ਪਟਿਆਲਾ ਪੋਲਿਟਿਕਸ ਤੋਂ ਹੀ ਆ, ਪਟਿਆਲਾ ਪੋਲਿਟਿਕਸ ਤੋਂ ਆ। ਇਹ ਮਾਰੇ, ਆ ਦੇਖ, ਆ ਦੇਖ। ਕੋਈ ਨਹੀਂ ਭਾਜੀ, ਭਾਜੀ ਕੋਈ ਨਹੀਂ, ਮੈਂ ਪਟਿ ਪਟਿਆਲਾ ਪੋਲਿਟਿਕਸ ਤੋਂ ਹੀ ਆ। ਆ ਦੇਖੋ ਜੀ, ਆਹ।
ਆ ਦੇਖੋ ਜੀ, ਆ ਦੇਖੋ, ਆ ਪ੍ਰਿਪੈਚ ਆ ਬਾਤ ਉਤਾਰ ਦੇ, ਉਤਾਰ ਦਿਓ। ਆ ਦੇਖੋ ਜੀ, ਆ ਭੈਣ ਦੇ ਲੋੜਾ ਉੱਧਰ ਭੈਣ। ਆ ਦੇਖੋ ਜੀ, ਫੜੋ ਭੈਣ ਦੇ ਲੋੜੇ ਨੂੰ। ਆ ਦੇਖੋ ਜੀ, ਪਟਿਆਲਾ ਪੋਲਿਟਿਕਸ ਤੇ ਲਾਈ। ਓਏ ਦੇਖੀ ਬੱਚਾ ਦੇ ਗੱਲ। ਆ ਦੇਖੋ ਜੀ, ਸੜਕਾਂ ਤੇ ਨੰਗਾ ਨਾਚ ਹੋ ਰਿਹਾ।